Chhina jersey farm Jandi YouTube channel ਦੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਗਾਂ ਦੀ ਵੀਡੀਓ ਦਿਖਾਉਂਦੇ ਆ, ਇਹ ਆ ਜੀ ਦੋ ਦੰਦ ਵੱਛੀ ਆਪਣੇ ਕੋਲੇ ਬਲੈਕ ਕਲਰ 'ਚ ਜਰਸੀ, ਜਿਹੜੀ ਪਹਿਲੇ ਸੂਏ ਸੂਣੀ ਆ ਜੀ, ਲਗਭਗ ਰੈਡੀ ਆ, ਪੰਜ ਸੱਤ ਦਿਨ ਦੇ ਵਿੱਚ ਸੂ ਪੂਗੀ। ਵੱਛੀ ਦਾ ਜਿਹੜਾ weight ਵਗੈਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਵੱਛੀ ਰਾਜੀ ਗਾਵਾਂ ਵਰਗੀ ਲੱਗਦੀ ਆ, ਡੀਲ ਡੋਲ ਬਹੁਤ ਚੰਗੀ ਆ। ਬਾਕੀ ਦੁੱਧ ਵੀ ਸੋਹਣਾ ਦੇ ਦੂਗੀ। ਥਣ ਜਿਹੜੇ ਆ ਮੁੱਠੀ ਨਾਲ ਚਵਾਈ ਵਾਲੇ ਤੇ ਵਧੀਆ ਥਣਾਂ ਐਨ ਆਪਣੇ ਕਹਿ ਦਈਏ ਮੀਡੀਅਮ ਜੇ, ਪੂਰੇ ਲੰਬੇ ਜੀ। ਬਾਕੀ ਤੁਹਾਨੂੰ ਤੋਰ ਕੇ ਦਿਖਾ ਰਹੇ ਆ ਆਪਾਂ ਗਾਂ ਨੂੰ ਇਹਨੂੰ, ਚਾਰੇ ਪਾਸਿਆਂ ਤੋਂ ਗਾਂ ਇੱਕੋ ਜਿਹੀ ਆ। ਤੇ ਜਿਹੜੇ ਵੀਰ ਭਰਾ ਨੇ ਜਰਸੀ ਗਾਂ ਲੈਣੀ ਆ, ਆਪਣੇ ਐਡਰੈਸ ਪਿੰਡ ਜੰਡੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹਦੇ ਨਾਲ ਦੀਆਂ ਪਲੂਣ ਵੱਛੀਆਂ, ਦੂਜੇ ਸੂਏ ਸੂਣ ਵਾਲੀਆਂ ਗਾਈਆਂ ਤੇ ਸੂਈਆਂ ਹੋਈਆਂ ਦੁੱਧ ਵਾਲੀਆਂ ਗਾਈਆਂ ਜਿਹੜੀਆਂ ਖਰੀਦਣ ਲਈ ਸਾਨੂੰ ਤੁਸੀਂ ਸੰਪਰਕ ਕਰ ਸਕਦੇ ਹੋ, ਫਾਰਮ ਤੇ ਵਿਜ਼ਿਟ ਕਰ ਸਕਦੇ ਹੋ ਜੀ, ਆਨਲਾਈਨ ਵੀ ਮੰਗਵਾ ਸਕਦੇ ਹੋ। ਆਪਣਾ ਜਿਹੜਾ ਜਰਸੀ ਦਾ ਹੀ ਕੰਮ ਆ ਮੇਨਲੀ। ਤੇ ਜਿਹੜੇ ਭਰਾਵਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਫੋਲੋ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਜਿਹੜਾ ਫੋਲੋ ਕਰ ਲਓ, ਤਾਂ ਕਿ ਜਿਹੜੀਆਂ ਨਵੀਆਂ ਅਪਡੇਟ ਨੇ ਪਹਿਲਾਂ ਉਹ ਤੁਹਾਡੇ ਕੋਲ ਆਉਂਦੀਆਂ ਰਹਿਣ। ਆਸ ਕਰਦਾ ਵੀ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਊਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਗਾਂ ਕਿੱਦਾਂ ਦੀ ਲੱਗੀ ਆ। ਵੀਡੀਓ ਆਪਾਂ ਨਾਲ ਦੀ ਨਾਲ ਅਪਡੇਟ ਕਰਦੇ ਰਹਿੰਦੇ ਹਾਂ ਜਦੋਂ ਵੀ ਨਵੀਆਂ ਗਾਈਆਂ ਆਉਂਦੀਆਂ। ਇਹ ਦੋਸਤੋ ਆਪਣੇ ਕੋਲ ਜਿਹੜੀਆਂ ਲਾਟ ਹੈਗਾ ਵਾ ਦਸ ਬਹਿਣਾਂ ਦਾ ਪਲੂਣ ਵੱਛੀਆਂ ਵਾ, ਉਹਨਾਂ 'ਚ ਕੁਛ ਸੇਲ ਹੋ ਗਈਆਂ ਤੇ ਕੁਛ ਸੇਲ ਹੋਣ ਵਾਲੀਆਂ ਤਿਆਰ ਹੋਈ ਜਾਂਦੀਆਂ ਨੇ, ਤਾਂ ਉਦਾਂ ਦਾ ਵੀਡੀਓ ਆਪਾਂ ਅਪਲੋਡ ਕਰਦੇ ਰਵਾਂਗੇ। ਵੀਡੀਓ ਆਪਣੇ ਚੈਨਲ ਤੇ ਪਹਿਲਾਂ ਵੀ ਉਹਨਾਂ ਦੀ ਹੈਗੀ ਆ, ਤੁਸੀਂ ਕੱਢ ਕੇ ਦੇਖ ਸਕਦੇ ਹੋ। ਬਾਕੀ ਸਾਡੇ ਕੋਲ ਪੰਜਾਬ ਦੇ ਵਿੱਚ ਅਦਰ ਸਟੇਟ ਲਈ ਟਰਾਂਸਪੋਰਟ ਦੀ ਸੁਵਿਧਾ ਜਿਹੜੀ ਆ ਹਾਜ਼ਰ ਆ, ਤੇ ਆਪਾਂ ਆਲ ਇੰਡੀਆ ਕਿਤੇ ਵੀ ਭੇਜ ਦਾਂਗੇ। ਵੀਡੀਓ ਦੇਖਣ ਤੇ ਧੰਨਵਾਦ ਕਰਦੇ ਹਾਂ।